ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਤੇ ਬੜਾ ਨਿੱਘਾ ਸਵਾਗਤ ਹੈ। ਅੱਜ ਆਪਾਂ ਇੱਕ ਮਹਿੰਦੀ ਕਲਰ 'ਚ ਡਿਜ਼ਾਈਨ ਬਣਾਉਣ ਜਾ ਰਹੇ ਹਾਂ। ਮਹਿੰਦੀ ਕਲਰ 'ਚ ਡਿਜ਼ਾਈਨ ਬਣਾਉਣ ਜਾ ਰਹੇ ਹਾਂ। ਡਿਜ਼ਾਈਨ ਬਿਲਕੁਲ ਹੀ ਸੋਹਣਾ ਤੇ ਛੋਟਾ ਛੋਟਾ ਜਿਹਾ, ਸਿਰਫ ਸਾਡਾ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਨੈਚੁਰਲੀ ਜੇ ਦੋ ਕੁੰਡੇ ਦਾ ਡਿਜ਼ਾਈਨ ਹੈ ਤਾਂ ਬਿਲਕੁਲ ਛੋਟਾ ਛੋਟਾ ਹੋਊਗਾ ਡਿਜ਼ਾਈਨ, ਇੱਦਾਂ ਦਾ ਜਿਹਨੂੰ ਤੁਸੀਂ ਕਿਸੇ ਪ੍ਰੋਜੈਕਟ ਤੇ ਪਾ ਸਕਦੇ ਹੋ। ਸਾਰੇ ਪ੍ਰੋਜੈਕਟਾਂ ਲਈ ਵਧੀਆ ਜਿਹਾ ਪੈਟਰਨ ਜਿਹੜਾ ਆਪਾਂ ਬਣਾਉਣ ਜਾ ਰਹੇ ਹਾਂ। ਤਾਂ ਫਿਰ ਸ਼ੁਰੂ ਕਰਦੇ ਹਾਂ। ਇਸ ਪੈਟਰਨ ਦੇ ਲਈ ਪਹਿਲਾਂ ਜਿਹੜਾ ਸਾਡਾ ਇਹ ਪੈਟਰਨ ਹੈ, ਇਹ ਚਾਰ ਰੋ 'ਚ ਬਣ ਕੇ ਕੰਪਲੀਟ ਹੋਊਗਾ ਤੇ ਕੁੰਡੇ ਚਾਹੀਦੇ ਸਾਨੂੰ ਦੋ ਦੇ ਮਲਟੀਪਲ। ਪੈਟਰਨ ਦੀ ਫਸਟ ਰੋ ਨਹੀਂ ਹੈ, ਇਹ ਸਾਡੀ ਇੱਕ ਬੇਸਿਕ ਰੋ ਹੈ ਜਿਹੜੀ ਅਸੀਂ ਪਹਿਲੀ ਵਾਰ ਪਾਣੀ ਹੈ। ਉਹ ਪਾਣੀ ਹੈ ਅਸੀਂ ਇੱਕ ਸਿੱਧਾ, ਇੱਕ ਪੁੱਠਾ, ਇੱਕ ਸਿੱਧਾ, ਇੱਕ ਪੁੱਠਾ। ਇਹ ਸਾਡੀ ਇੱਕ ਬੇਸਿਕ ਰੋ ਹੈ ਜਿਹੜੀ ਅਸੀਂ ਸ਼ੁਰੂ ਚ ਪਾਣੀ ਹੈ। ਅਗਰ ਤੁਸੀਂ ਪੁੱਠੇ ਸਿੱਧੇ ਦਾ ਪੈਟ ਡਿਜ਼ਾਈਨ, ਮਤਲਬ border ਬੁਣਿਆ ਹੋਇਆ, ਫਿਰ ਤੁਸੀਂ ਉਹਦੇ ਉੱਪਰ ਇੱਦਾਂ ਹੀ ਸ਼ੁਰੂ ਕਰ ਸਕਦੇ ਹੋ। ਅਗਰ ਤੁਸੀਂ border ਨਹੀਂ ਬੁਣਿਆ ਸਿੱਧੇ ਪੁੱਠੇ ਦਾ, ਤਾਂ ਇੱਕ ਬੇਸਿਕ ਰੋ ਅਸੀਂ ਸਿੱਧੇ ਪੁੱਠੇ ਦੀ ਪਾ ਲੈਣੀ ਹੈ। ਸਿੱਧੇ ਪੁੱਠੇ ਦੀ ਇੱਕ ਬੇਸਿਕ ਰੋ ਪਾਉਣ ਤੋਂ ਬਾਅਦ ਅਸੀਂ ਆਪਣਾ ਕਰਦੇ ਹਾਂ ਡਿਜ਼ਾਈਨ ਸ਼ੁਰੂ। ਤਾਂ ਫਿਰ ਅਸੀਂ ਆਨੇ ਪੈਟਰਨ ਦੀ ਫਸਟ ਰੋ ਤੇ। ਪੈਟਰਨ ਦੀ ਫਸਟ ਰੋ, ਪਹਿਲੇ ਕੁੰਡੇ ਨੂੰ ਐਸ ਸਟਿਚ ਕਰਾਂਗੇ, ਠੀਕ ਹੈ। ਦੂਜਾ ਕੁੰਡਾ ਜਿਹੜਾ ਸਿੱਧਾ ਕੁੰਡਾ, ਉਹਨੂੰ ਅਸੀਂ ਬੁਣਾਂਗੇ ਪਰ ਨੀਚੇ ਤੋਂ, ਕਿਉਂਕਿ ਤਾਂ ਹੀ ਇੱਕ ਅਸੀਂ ਬੇਸਿਕ ਰੋ ਪਾਈ ਸੀ। ਧਾਗੇ ਨੂੰ ਆਪਣੇ ਵੱਲ ਕਰਕੇ ਪੁੱਠੇ ਕੁੰਡੇ ਨੂੰ ਬਗੈਰ ਬੁਣੇ ਚੁੱਕਾਂਗੇ। ਫਿਰ ਧਾਗੇ ਨੂੰ ਪਿੱਛੇ ਕਰਾਂਗੇ, ਸਿੱਧੇ ਕੁੰਡੇ ਨੂੰ ਬੁਣਾਂਗੇ ਪਰ ਨੀਚੇ ਤੋਂ। ਫਿਰ ਧਾਗੇ ਨੂੰ ਆਪਣੇ ਵੱਲ ਕਰਾਂਗੇ, ਪੁੱਠੇ ਕੁੰਡੇ ਨੂੰ ਬਗੈਰ ਬੁਣੇ, ਸਿੱਧੇ ਕੁੰਡੇ ਨੂੰ ਬੁਣਾਂਗੇ ਨੀਚੇ ਤੋਂ। ਸਿੱਧੇ ਕੁੰਡੇ ਨੂੰ ਬੁਣਨ ਤੋਂ ਬਾਅਦ ਧਾਗੇ ਨੂੰ ਆਪਣੇ ਵੱਲ ਕਰਕੇ ਪੁੱਠੇ ਕੁੰਡੇ ਨੂੰ ਬਿਨਾਂ ਬੁਣੇ ਚੁੱਕ ਅਸੀਂ ਬੁਣ ਲੈਣਾ ਤੇ ਧਾਗੇ ਨੂੰ ਪਿੱਛੇ ਕਰਕੇ ਅਗਲਾ ਸਿੱਧਾ ਕੁੰਡਾ ਅਸੀਂ ਬੁਣ ਲੈਣਾ ਨੀਚੇ ਤੋਂ, ਇੱਦਾਂ। ਫਿਰ ਅਸੀਂ ਪੂਰੀ ਰੋ ਅਸੀਂ ਇੱਦਾਂ ਹੀ ਪਾ ਲੈਣੀ। ਧਾਗੇ ਨੂੰ ਆਪਣੇ ਵੱਲ ਕੀਤਾ, ਪੁੱਠੇ ਕੁੰਡੇ ਨੂੰ ਬਿਨਾਂ ਬੁਣੇ ਉਤਾਰਿਆ, ਧਾਗੇ ਨੂੰ ਪਿੱਛੇ ਕੀਤਾ, ਸਿੱਧੇ ਕੁੰਡੇ ਨੂੰ ਅਸੀਂ ਬੁਣਿਆ ਨੀਚੇ ਤੋਂ। ਫਿਰ ਇੱਕ ਵਾਰੀ ਦੇਖ ਲਓ, ਧਾਗਾ ਆਪਣੇ ਵੱਲ ਕੀਤਾ, ਪੁੱਠੇ ਕੁੰਡੇ ਨੂੰ ਬਿਨਾਂ ਬੁਣੇ ਉਤਾਰਿਆ, ਧਾਗੇ ਨੂੰ ਪਿੱਛੇ ਕੀਤਾ, ਸਿੱਧੇ ਕੁੰਡੇ ਨੂੰ ਬੁਣ ਲਿਆ ਨੀਚੇ ਤੋਂ। ਇੱਦਾਂ ਹੀ ਅਸੀਂ ਫਸਟ ਰੋ ਕੰਪਲੀਟ ਕਰਕੇ ਮਿਲਦੇ ਸੈਕਿੰਡ ਰੋ ਦੇ ਵਿੱਚ। ਅਸੀਂ ਆ ਗਏ ਆਪਣੀ ਸੈਕਿੰਡ ਰੋ। ਸੈਕਿੰਡ ਰੋ 'ਚ ਅਸੀਂ ਦੇਖੋ ਕਿੱਦਾਂ ਕਰਨਾ। ਫਿਰ ਸਿੱਧੇ ਕੁੰਡੇ ਨੂੰ ਸਿੱਧਾ, ਅਸੀਂ ਪੁੱਠੇ ਕੁੰਡੇ ਨੂੰ ਫਿਰ ਬੁਣ ਲੈਣਾ ਤੇ ਸਿੱਧੇ ਨੂੰ ਬਗੈਰ ਬੁਣਿਆ ਚੁੱਕ ਲੈਣਾ। ਫਿਰ ਅਸੀਂ ਪੁੱਠਾ ਕੁੰਡਾ ਬੁਣ ਲਵਾਂਗੇ, ਸਿੱਧਾ ਕੁੰਡਾ ਫਿਰ ਅਸੀਂ ਬਗੈਰ ਬੁਣਿਆ ਚੁੱਕਾਂਗੇ। ਫਿਰ ਅਸੀਂ ਪੁੱਠਾ ਕੁੰਡਾ ਬੁਣ ਲਵਾਂਗੇ ਤੇ ਸਿੱਧਾ ਕੁੰਡਾ ਅਸੀਂ ਫਿਰ ਬਗੈਰ ਬੁਣਿਆ ਚੁੱਕ ਲਵਾਂਗੇ। ਇੱਕ ਵਾਰ ਫਿਰ ਦੇਖੋ, ਧਾਗੇ ਨੂੰ ਆਪਣੇ ਵੱਲ ਕੀਤਾ, ਪੁੱਠੇ ਕੁੰਡਾ ਅਸੀਂ ਬੁਣ ਲਿਆ, ਧਾਗਾ ਪਿੱਛੇ ਕਰਕੇ ਸਿੱਧੇ ਨੂੰ ਬਗੈਰ ਬੁਣਿਆ ਚੁੱਕ ਲਿਆ। ਫਿਰ ਧਾਗਾ ਆਪਣੇ ਵੱਲ ਕੀਤਾ, ਪੁੱਠਾ ਕੁੰਡਾ ਫਿਰ ਬੁਣ ਲਿਆ, ਫਿਰ ਧਾਗਾ ਇੱਧਰ ਕਰਕੇ ਸਿੱਧਾ ਕੁੰਡਾ ਬਗੈਰ ਬੁਣਿਆ ਚੁੱਕ ਲਿਆ। ਫਿਰ ਧਾਗਾ ਆਪਣੇ ਵੱਲ ਕੀਤਾ, ਪੁੱਠਾ ਕੁੰਡਾ ਬੁਣ ਲਿਆ, ਧਾਗਾ ਇੱਧਰ ਕਰਕੇ ਸਿੱਧਾ ਕੁੰਡਾ ਫਿਰ ਬਗੈਰ ਬੁਣਿਆ ਚੁੱਕਿਆ। ਫਿਰ ਧਾਗਾ ਆਪਣੇ ਵੱਲ, ਪੁੱਠਾ ਕੁੰਡਾ ਬੁਣ ਲਿਆ ਤੇ ਸਿੱਧਾ ਕੁੰਡਾ ਫਿਰ ਬਗੈਰ ਬੁਣਿਆ ਚੁੱਕ ਲਿਆ। ਇੱਦਾਂ ਹੀ ਅਸੀਂ ਇਹ ਵਾਲੀ ਆਪਣੇ ਪੈਟਰਨ ਦੀ ਸੈਕਿੰਡ ਰੋ ਪਾ ਲੈਣੀ ਆ। ਪੈਟਰਨ ਦੀ ਸੈਕਿੰਡ ਰੋ ਪਾ ਕੇ ਫਿਰ ਅਸੀਂ ਮਿਲਦੇ ਪੈਟਰਨ ਦੀ ਥਰਡ ਰੋ ਦੇ ਵਿੱਚ। ਅਸੀਂ ਹੁਣ ਆ ਗਏ ਆਪਣੀ ਪੈਟਰਨ ਦੀ ਤੀਸਰੀ ਰੋ। ਜਰਾ ਧਿਆਨ ਨਾਲ ਦੇਖਿਓ, ਪੁੱਠੇ ਕੁੰਡੇ ਨੂੰ ਅਸੀਂ ਐਸ ਸਟਿਚ ਕਰਾਂਗੇ, ਸਿੱਧੇ ਕੁੰਡੇ ਨੂੰ ਅਸੀਂ ਬੁਣ ਲਵਾਂਗੇ। ਫਿਰ ਧਾਗਾ ਅਸੀਂ ਪਿੱਛੇ ਰਹੂਗਾ ਤੇ ਅਸੀਂ ਇੱਥੋਂ ਹੁਣ ਆ ਜਿਹੜਾ ਕੁੰਡਾ ਸਾਡਾ, ਇੱਥੋਂ ਅਸੀਂ ਇੱਕ ਕੁੰਡਾ ਇੱਥੋਂ ਚੁੱਕਾਂਗੇ। ਠੀਕ ਹੈ, ਇੱਕ ਕੁੰਡਾ ਚੁੱਕਿਆ। ਚੁੱਕਣ ਤੋਂ ਬਾਅਦ ਜਿਹੜਾ ਇਹ ਵਾਲਾ ਕੁੰਡਾ, ਇਹਨੂੰ ਅਸੀਂ ਫਿਰ ਬੁਣ ਲਵਾਂਗੇ। ਠੀਕ ਹੈ, ਫਿਰ ਅਸੀਂ ਜਿਹੜਾ ਅਗਲਾ ਕੁੰਡਾ ਸਿੱਧਾ, ਇਹਨੂੰ ਫਿਰ ਅਸੀਂ ਸਿੱਧਾ ਬੁਣ ਲਵਾਂਗੇ। ਫਿਰ ਦੇਖੋ, ਫਿਰ ਅਸੀਂ ਇੱਕ ਕੁੰਡਾ ਆ ਇੱਕ ਤੇ ਦੋ ਛੱਡ ਕੇ ਅਸੀਂ ਇੱਥੋਂ ਚੁੱਕਾਂਗੇ, ਇਹ ਦੋਨਾਂ ਦੇ ਇੱਥੋਂ ਸੈਂਟਰ ਤੋਂ ਇੱਥੋਂ ਚੁੱਕਿਆ, ਜਿਹੜਾ ਕਿ ਅਸੀਂ ਚੁੱਕ ਬੁਣ ਰਹੇ ਹਾਂ ਇੱਧਰੋਂ ਸਿੱਧਾ। ਜਰਾ ਫਿਰ ਧਿਆਨ ਨਾਲ ਦੇਖੋ, ਜਿਹੜਾ ਸਾਡਾ ਪੁੱਠਾ ਕੁੰਡਾ ਸੀ, ਸਾਡਾ ਇੱਧਰੋਂ ਪੁੱਠਾ ਆ ਰਿਹਾ, ਦੇਖੋ ਇਹ ਵਾਲਾ, ਅਸੀਂ ਇਹਨੂੰ ਇੱਕ ਛੱਡ ਕੇ, ਇਹ ਤਾਂ ਅਸੀਂ ਬਗੈਰ ਬੁਣਿਆ ਚੁੱਕਿਆ ਧਾਗਾ ਲਿਆਂਦਾ ਹੋਇਆ ਉਹ ਵਾਲਾ ਹੋ ਗਿਆ, ਤੇ ਇੱਕ ਜਿਹੜਾ ਬੁਣਿਆ ਤੇ ਇਸ ਤੋਂ ਨੀਚੇ ਵਾਲਾ ਅਸੀਂ ਇੱਥੇ ਸਿਲਾਈ ਪਾ ਕੇ ਆ ਦੇਖੋ, ਜਿਹੜਾ ਕਿ ਸਾਡਾ ਇੱਥੋਂ ਇਹਦੇ ਵਿੱਚੋਂ ਆ ਜਾਊਗਾ। ਅਸੀਂ ਇੱਥੋਂ ਇੱਕ ਕੁੰਡੇ ਨੂੰ ਚੁੱਕ ਲਵਾਂਗੇ, ਚੁੱਕ ਕੇ ਅਗਲੇ ਕੁੰਡੇ ਨੂੰ ਅਸੀਂ ਬਗੈਰ ਬੁਣੇ ਚੁੱਕ ਲਵਾਂਗੇ, ਤੇ ਅਗਲਾ ਜਿਹੜਾ ਸਿੱਧਾ ਕੁੰਡਾ ਇਹਨੂੰ ਅਸੀਂ ਸਿੱਧਾ ਹੀ ਬੁਣ ਲਵਾਂਗੇ। ਫਿਰ ਦੇਖੋ, ਜਿਹੜਾ ਸਾਡਾ ਇੱਧਰੋਂ ਕੁੰਡਾ ਪੁੱਠਾ ਹੈ, ਅੱਜ ਦੇ ਅੱਗੇ ਸਾਡਾ ਧਾਗਾ ਆਇਆ ਹੋਇਆ, ਇੱਥੋਂ ਛੱਡ ਕੇ ਅਸੀਂ ਆਹ ਜਿਹੜਾ ਸਾਡਾ ਹੈ ਇੱਥੋਂ ਅਸੀਂ ਸਿਲਾਈ ਪਾਵਾਂਗੇ। ਆ ਦੇਖੋ, ਇੱਥੋਂ ਸਿਲਾਈ ਪਾ ਕੇ ਇੱਥੋਂ ਇੱਕ ਕੁੰਡੇ ਨੂੰ ਚੁੱਕਾਂਗੇ। ਚੁੱਕਣ ਤੋਂ ਬਾਅਦ ਜਿਹੜਾ ਇਹ ਵਾਲਾ ਕੁੰਡਾ ਹੈ, ਜਿਹੜਾ ਸਾਡਾ ਪੁੱਠਾ ਸੀ, ਇਹਨੂੰ ਅਸੀਂ ਬਗੈਰ ਬੁਣੇ ਚੁੱਕ ਲਾਂਗੇ। ਅਗਲਾ ਕੁੰਡਾ ਜਿਹੜਾ ਸਿੱਧਾ, ਇਹਨੂੰ ਅਸੀਂ ਸਿੱਧਾ ਹੀ ਬੁਣ ਲਵਾਂਗੇ। ਫਿਰ ਦੇਖੋ, ਅਸੀਂ ਆਹ ਛੱਡ ਕੇ ਇੱਥੋਂ ਅਸੀਂ ਇੱਕ ਕੁੰਡਾ ਚੁੱਕਿਆ ਨੀਚੋਂ ਸਿਲਾਈ ਪਾ ਕੇ। ਚੁੱਕਣ ਤੋਂ ਬਾਅਦ ਜਿਹੜਾ ਇਹ ਵਾਲਾ ਕੁੰਡਾ ਹੈ ਤੇ ਜਿਹੜਾ ਸਾਡਾ ਇਹ ਕੁੰਡੇ ਨੂੰ ਅਸੀਂ ਬਗੈਰ ਬੁਣੇ ਚੁੱਕ ਲੈਣਾ, ਤੇ ਅਗਲਾ ਕੁੰਡਾ ਸਾਡਾ ਸਿੱਧਾ, ਇਹਨੂੰ ਸਿੱਧਾ ਹੀ ਬੁਣ ਲੈਣਾ। ਪੈਟਰਨ ਦੀ ਥਰਡ ਰੋ ਪੂਰੀ ਦੀ ਪੂਰੀ ਅਸੀਂ ਇੱਦਾਂ ਹੀ ਪਾ ਲੈਣੀ ਹੈ। ਪੈਟਰਨ ਦੀ ਥਰਡ ਰੋ ਪਾ ਕੇ ਫਿਰ ਮਿਲਦੇ ਅਸੀਂ ਆਪਣੀ ਪੈਟਰਨ ਦੀ ਫੋਰਥ ਰੋ ਦੇ ਵਿੱਚ, ਕਿਉਂਕਿ ਇਹ ਜਿਹੜਾ ਸਾਡਾ ਪੈਟਰਨ ਹੈ ਚਾਰ ਰੋ ਦਾ ਸਾਡਾ ਇਹ ਪੈਟਰਨ ਹੈ। ਪੈਟਰਨ ਦੀ ਫੋਰਥ ਰੋ ਸਾਡੀ ਲਾਸਟ ਰੋ। ਦੇਖੋ ਇਹਨੂੰ ਕਿੱਦਾਂ ਪਾਣਾ ਸੀ। ਪਹਿਲੇ ਕੁੰਡੇ ਨੂੰ ਅਸੀਂ ਐ ਸਟਿਚ ਕਰ ਲੈਣਾ, ਦੂਜਾ ਕੁੰਡਾ ਸਾਡਾ ਪੁੱਠਾ, ਇਹਨੂੰ ਪੁੱਠਾ ਬੁਣ ਲਵਾਂਗੇ। ਫਿਰ ਅਸੀਂ ਦੇਖੋ ਆ ਜਿਹੜਾ ਅਸੀਂ ਕੁੰਡਾ ਨੀਚੋਂ ਚੁੱਕਿਆ ਸੀ ਤੇ ਸਾਡਾ ਸਿੱਧਾ ਕੁੰਡਾ ਇਹ ਅਸੀਂ ਨੀਚੋਂ ਚੁੱਕਿਆ, ਤੇ ਇਹ ਜਿਹੜਾ ਸੀ ਸਾਡਾ ਬਗੈਰ ਬੁਣਿਆ ਸੀ, ਦੋਨਾਂ ਦਾ ਕਰ ਦੇਣਾ ਇੱਕ ਕੁੰਡਾ ਸਿੱਧਾ ਹੀ। ਅਗਲਾ ਕੁੰਡਾ ਫਿਰ ਅਸੀਂ ਧਾਗਾ ਆਪਣੇ ਵੱਲ ਕਰਕੇ ਪੁੱਠਾ, ਅਗਲੇ ਫਿਰ ਅਸੀਂ ਦੋ ਕੁੰਡਿਆਂ ਦਾ ਕਰ ਦੇਣਾ ਇੱਕ, ਇਹ ਕੁੰਡਾ ਤੇ ਇਹ ਕੁੰਡਾ, ਦੋਨਾਂ ਦਾ ਅਸੀਂ ਕਰ ਦੇਣਾ ਇੱਕ, ਧਾਗਾ ਆਪਣੇ ਵੱਲ ਕਰਕੇ ਅਗਲਾ ਕੁੰਡਾ ਪੁੱਠਾ, ਫਿਰ ਧਾਗਾ ਪਿੱਛੇ ਕਰਕੇ ਦੋਨੇ ਕੁੰਡੇ ਪਹਿਲੇ ਆ ਦੋਨਾਂ ਦਾ ਅਸੀਂ ਇੱਕ, ਫਿਰ ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਧਾਗਾ ਇੱਧਰ ਕਰਕੇ ਇਹ ਕੁੰਡਾ, ਦੋਨਾਂ ਕੁੰਡਿਆਂ ਦਾ ਅਸੀਂ ਕਰ ਦੇਣਾ, ਦੇਖੋ ਇਹ ਤੇ ਇਹ ਦੋਨਾਂ ਦਾ ਅਸੀਂ ਕਰ ਦੇਣਾ ਇੱਕ।
ਦੋਨੇ ਸਾਡੇ ਸਿੱਧੇ ਕੁੰਡੇ ਆ ਜਿਹੜੇ, ਜਿਨ੍ਹਾਂ ਦਾ ਅਸੀਂ ਦੋ ਦਾ ਇੱਕ ਕਰ ਰਹੇ ਹਾਂ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਪੁੱਠਾ ਕੁੰਡਾ ਪੁੱਠਾ ਬੁਣ ਲੈਣਾ, ਧਾਗਾ ਪਿੱਛੇ ਕਰਕੇ ਫਿਰ ਅਸੀਂ ਇੱਕ ਇੱਕ ਕੁੰਡਾ ਸਾਡਾ ਦੇਖੋ ਸਿੱਧਾ ਤੇ ਇੱਕ ਇਹ ਜਿਹੜਾ ਅਸੀਂ ਬਗੈਰ ਬੁਣਿਆ ਚੁੱਕਿਆ ਤੇ ਇੱਕ ਜਿਹੜਾ ਨੀਚੋਂ ਚੁੱਕਿਆ, ਦੋਨਾਂ ਨੂੰ ਦੋਨਾਂ ਦਾ ਅਸੀਂ ਇੱਕ ਕਰ ਦੇਣਾ ਬਸ। ਫਿਰ ਧਾਗਾ ਆਪਣੇ ਵੱਲ ਕਰਕੇ ਕੁੰਡਾ ਪੁੱਠਾ, ਫਿਰ ਅਸੀਂ ਅਗਲੇ ਜਿਹੜੇ ਦੋ ਕੁੰਡੇ ਆ, ਸਾਡਾ ਸਿੱਧਾ ਕੁੰਡਾ ਤੇ ਜਿਹੜਾ ਅਸੀਂ ਨੀਚੋਂ ਚੁੱਕਿਆ ਸੀ, ਦੋਨਾਂ ਦਾ ਅਸੀਂ ਕਰ ਦੇਣਾ ਇੱਕ। ਬਸ ਇੱਦਾਂ ਹੀ ਅਸੀਂ ਪੈਟਰਨ ਦੀ ਫੋਰਥ ਰੋ ਕੰਪਲੀਟ ਕਰ ਲੈਣੇ। ਫਿਰ ਸਾਡਾ ਪੈਟਰਨ ਫਸਟ ਰੋ ਤੋਂ ਫਿਰ ਸਟਾਰਟ ਹੋ ਜਾਣਾ। ਸਾਡਾ ਪੈਟਰਨ ਫਿਰ ਫਸਟ ਰੋ ਤੋਂ ਸ਼ੁਰੂ ਹੋ ਜਾਣਾ। ਦੇਖੋ, ਪਹਿਲੇ ਕੁੰਡੇ ਨੂੰ ਅਸੀਂ ਐ ਸਟਿਚ ਕਰਾਂਗੇ, ਸਿੱਧੇ ਕੁੰਡੇ ਨੂੰ ਅਸੀਂ ਨੀਚੋਂ ਬੁਣਾਂਗੇ, ਧਾਗਾ ਆਪਣੇ ਵੱਲ ਕਰਕੇ ਪੁੱਠੇ ਕੁੰਡੇ ਨੂੰ ਬਗੈਰ ਬੁਣੇ, ਧਾਗਾ ਪਿੱਛੇ ਕਰਕੇ ਫਿਰ ਸਿੱਧੇ ਕੁੰਡੇ ਨੂੰ ਨੀਚੇ ਤੋਂ, ਫਿਰ ਧਾਗਾ ਆਪਣੇ ਵੱਲ ਕਰਕੇ ਪੁੱਠੇ ਕੁੰਡੇ ਨੂੰ ਬਗੈਰ ਬੁਣਿਆ, ਧਾਗਾ ਪਿੱਛੇ ਕਰਕੇ ਸਿੱਧੇ ਕੁੰਡੇ ਨੂੰ ਨੀਚੇ ਤੋਂ, ਫਿਰ ਧਾਗਾ ਆਪਣੇ ਵੱਲ ਕਰਕੇ ਪੁੱਠੇ ਕੁੰਡੇ ਨੂੰ ਬਗੈਰ ਬੁਣਿਆ, ਧਾਗਾ ਪਿੱਛੇ ਕਰਕੇ ਸਿੱਧੇ ਕੁੰਡੇ ਨੂੰ ਨੀਚੇ ਤੋਂ, ਫਿਰ ਧਾਗਾ ਆਪਣੇ ਵੱਲ ਕਰਕੇ ਪੁੱਠੇ ਕੁੰਡੇ ਨੂੰ ਬਗੈਰ ਬੁਣਿਆ, ਧਾਗਾ ਪਿੱਛੇ ਕਰਕੇ ਸਿੱਧੇ ਕੁੰਡੇ ਨੂੰ ਨੀਚੇ ਤੋਂ, ਧਾਗਾ ਆਪਣੇ ਵੱਲ ਕਰਕੇ ਪੁੱਠੇ ਕੁੰਡੇ ਨੂੰ ਬਗੈਰ ਬੁਣਿਆ, ਧਾਗਾ ਪਿੱਛੇ ਕਰਕੇ ਸਿੱਧੇ ਕੁੰਡੇ ਨੂੰ ਨੀਚੇ ਤੋਂ। ਇੱਦਾਂ ਹੀ ਅਸੀਂ ਇਹੀ ਚਾਰ ਰੋ ਅਸੀਂ ਰਿਪੀਟ ਕਰੀ ਜਾਣੀ ਹੈ ਤੇ ਸਾਡਾ ਪੈਟਰਨ ਬਣ ਕੇ ਤਿਆਰ ਹੋ ਜਾਣਾ। ਤੁਹਾਨੂੰ ਪੈਟਰਨ ਸਮਝ ਹੀ ਆ ਗਿਆ ਹੋਣਾ ਵੀ ਅਸੀਂ ਕਿੱਦਾਂ ਬਣਾਇਆ। ਚਾਰ ਰੋ ਦਾ ਪੈਟਰਨ ਹੈ ਤੇ ਇਹੀ ਚਾਰ ਰੋ ਅਸੀਂ ਰਿਪੀਟ ਕਰਦੇ ਜਾਣਾ। ਸਾਡਾ ਪੈਟਰਨ ਫਿਰ ਫਸਟ ਰੋ ਤੋਂ ਸ਼ੁਰੂ ਹੋ ਗਿਆ ਹੋਇਆ, ਬਸ ਇਹੀ ਚਾਰ ਰੋ ਨੂੰ ਅਸੀਂ ਰਿਪੀਟ ਕਰੀ ਜਾਣਾ ਤੇ ਸਾਡਾ ਪੈਟਰਨ ਬਣ ਕੇ ਹੋ ਜਾਣਾ ਤਿਆਰ। ਫਿਰ ਅਸੀਂ ਪਾਉਂਦੇ ਹਾਂ ਪੈਟਰਨ ਤੇ ਦੇਖਦੇ ਸਾਡਾ ਪੈਟਰਨ ਕਿੱਦਾਂ ਦਾ ਲੱਗਦਾ, ਇਹਦੀ ਲੁੱਕ ਕਿੱਦਾਂ ਦੀ ਆਉਂਦੀ ਹੈ। ਇਹ ਦੇਖੋ ਇਹਦੀ ਫਾਈਨਲ ਲੁੱਕ, ਇਹ border ਬਣ ਕੇ ਇੱਦਾਂ ਦਾ ਲੱਗੂਗਾ। ਬੜਾ ਹੀ ਵਧੀਆ ਜਿਹਾ border ਆਉਂਦਾ। ਦੇਖੋ, ਤੁਸੀਂ ਇਹਨੂੰ ਐਜ਼ ਏ border we use ਕਰ ਸਕਦੇ ਹੋ, ਐਜ਼ ਏ ਪੈਟਰਨ ਯੂਜ਼ ਕਰ ਸਕਦੇ ਹੋ, ਤੁਸੀਂ ਇਹਦੀ ਪੱਟੀ ਬਣਾ ਸਕਦੇ ਹੋ। ਮੀਨਸ ਕਿ ਇੱਕ ਇੱਦਾਂ ਦਾ ਡਿਜ਼ਾਈਨ ਹੈ ਜਿਹਨੂੰ ਤੁਸੀਂ ਕਈ ਜਗ੍ਹਾ ਤੇ ਕੰਮ ਲੈ ਸਕਦੇ ਹੋ। ਕਈ ਜਗ੍ਹਾ ਤੇ ਕੰਮ, ਇੱਕ ਤਾਂ ਤੁਸੀਂ ਇਹਨੂੰ ਐਜ਼ ਏ border ਯੂਜ਼ ਕਰ ਸਕਦੇ ਹੋ, ਨੰਬਰ ਦੋ ਤੁਸੀਂ ਇਹਨੂੰ ਐਜ਼ ਏ ਪੈਟਰਨ ਯੂਜ਼ ਕਰ ਸਕਦੇ ਹੋ, ਨੰਬਰ ਤਿੰਨ ਤੁਸੀਂ ਇਹਨੂੰ ਐਜ਼ ਏ ਪੱਟੀ, ਬਟਨ ਪੱਟੀ ਬਣਾਉਣੀ ਹੈ, ਤੁਸੀਂ ਇਹ ਵਾਲੀ ਬਟਨ ਪੱਟੀ ਬਣਾਓ, ਬੜੀ ਹੀ ਵਧੀਆ ਤੇ ਯੂਨੀਕ ਜਿਹੀ ਆਊਗੀ। Border ਬਣਾਉਣਾ, ਤੁਸੀਂ ਇਹ ਵਾਲਾ border ਬਣਾਓ, ਤੁਹਾਡਾ ਬਿਲਕੁਲ ਯੂਨੀਕ ਤੇ ਅਲੱਗ ਆਊਗਾ। ਔਰ ਅਗਰ ਤੁਸੀਂ ਆਪਣਾ ਪ੍ਰੋਜੈਕਟ 'ਚ ਪਾਉਣਾ ਚਾਹੁੰਦੇ ਹੋ ਤਾਂ ਵੀ ਤੁਹਾਡੇ ਪ੍ਰੋਜੈਕਟ ਦੀ ਲੁੱਕ ਬਿਲਕੁਲ ਵਧੀਆ ਆਊਗੀ। ਦੇਖੋ, ਸਟ੍ਰੈਚੇਬਲ ਹੈ, ਆ ਦੇਖੋ, ਤੇ ਬੜਾ ਹੀ ਵਧੀਆ ਜਿਹਾ ਪੈਟਰਨ ਇਹ ਬਣ ਕੇ ਆਊਗਾ। ਪੂਰੇ sweater 'ਚ ਪਾ ਲਓ, ਪੁਲੋਵਰ 'ਚ ਪਾ ਲਓ, ਸਾਰੇ ਹੀ sweater ਤੇ ਪੈਣ ਵਾਲਾ, ਚਾਹੇ ਜੈਂਟ sweater, ਲੇਡੀਜ਼ ਕਾਰਡੀਗਨ, ਬੱਚਿਆਂ ਦੇ ਕਿਸੇ ਪ੍ਰੋਜੈਕਟ 'ਚ ਪਾਓ, baby ਬਲੈਂਕਟ 'ਚ ਪਾਓ, ਮਫਲਰ 'ਚ ਪਾਓ। ਦੇਖਿਆ ਨਾ ਫਿਰ ਕਿੰਨਾ ਵਧੀਆ ਡਿਜ਼ਾਈਨ ਹੈ ਜਿਹਨੂੰ ਤੁਸੀਂ ਕਿਤੇ ਵੀ ਯੂਜ਼ ਕਰ ਸਕਦੇ ਹੋ, ਕਿਸੇ ਵੀ ਪ੍ਰੋਜੈਕਟ ਤੇ ਤੇ ਕਿਤੇ ਵੀ, ਚਾਹੇ ਤੁਸੀਂ ਇਹਦਾ border ਬਣਾ ਲਓ, ਚਾਹੇ ਇਹਦੀ ਬਟਨ ਪੱਟੀ ਬਣਾ ਲਓ ਤੇ ਚਾਹੇ ਤੁਸੀਂ ਇਹਦਾ ਆਪਣਾ sweater ਬਣਾ ਲਓ। ਤਾਂ ਫਿਰ ਦੱਸਿਓ ਇਹ ਵਾਲਾ border ਜਾਂ ਇਹ ਵਾਲਾ ਡਿਜ਼ਾਈਨ ਜਾਂ ਇਹ ਵਾਲਾ ਪੈਟਰਨ ਜਾਂ ਇਹ ਵਾਲਾ ਬਟਨ ਪੱਟੀ ਤੁਸੀਂ ਕਿੱਥੇ ਇਹ ਬਣਾਇਆ, ਕਮੈਂਟ ਕਰਕੇ ਦੱਸਿਓ ਤੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਇੱਕ ਨਵੀਂ ਚੀਜ਼ ਦੇ ਨਾਲ। ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ ਜੀ। ਓਕੇ ਜੀ, ਬਾਏ ਬਾਏ, ਟੇਕ ਕੇਅਰ।